ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਕੱਲ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਜੀ, ਆਪਣੀ ਨਾ ਕੁੜਤੀ ਦੀ ਲੈਂਥ ਜ਼ਿਆਦਾ ਹੋਵੇ ਤਾਂ ਆਪਾਂ ਕਿਵੇਂ ਘਟਾਉਣੀ ਆ। ਦੇਖੋ, ਆਪਾਂ ਸਾਰਾ ਉੱਪਰੋਂ ਆਪਣੀ ਕੁੜਤੀ ਰੈਡੀ ਆ। ਲੈਂਥ ਘਟਾਉਣ ਖਾਤਰ ਚਾਹੇ ਤੁਸੀਂ ਪਹਿਲਾਂ ਘਟਾ ਲਓ ਚਾਹੇ ਮਗਰੋਂ, ਠੀਕ ਆ ਜੀ। ਆ ਦੇਖੋ, ਕੁੜਤੀ ਰੈਡੀ ਆ ਆਪਣੀ। ਆਪਾਂ ਕੀ ਕਰਨਾ, ਜਿੰਨੀ ਆਪਣੀ ਲੈਂਥ ਆ ਉਹ ਨਾਪ ਲੈਣੀ ਆ ਆਪਾਂ। ਨਾਪਣ ਤੋਂ ਬਾਅਦ, ਠੀਕ ਹੈ ਜੀ, ਆ ਦੇਖੋ ਨੀਚੇ ਆ ਆਪਣਾ ਜਿਹੜਾ ਵਰਕ ਹੋਇਆ ਹੋਇਆ ਨਾ, ਆ ਲਓ, ਆ ਵਰਕ ਹੋਇਆ ਹੋਇਆ ਨਾ, ਇਹਨੂੰ ਆਪਾਂ ਚੱਕ ਕੇ ਇੱਕ ਇੰਚ ਘਟਾਉਣੀ ਹੈ ਇੱਕ ਇੰਚ, ਦੋ ਇੰਚ ਘਟਾਉਣੀ ਹੈ ਦੋ ਇੰਚ, ਇਸ ਤਰ੍ਹਾਂ ਰੱਖ ਦੇਣਾ। ਇਸ ਤਰ੍ਹਾਂ ਰੱਖ ਕੇ ਜੇ ਤੁਸੀਂ ਉੱਪਰ ਲੈਸ ਵਗੈਰਾ ਅਟੈਚ ਕਰਨੀ ਆ ਤਾਂ ਤਾਂ ਤੁਸੀਂ ਦੇਖੋ ਚਾਹੇ ਉੱਪਰ ਸਿਲਾਈ ਲਗਾ ਲਓ, ਠੀਕ ਆ। ਤੁਸੀਂ ਨਾ ਇਹਨੂੰ ਇਸ ਤਰ੍ਹਾਂ ਰੱਖ ਲਿਆ, ਆਪਾਂ ਜਿੱਦਾਂ ਦੋ ਇੰਚ ਘਟਾਉਣੀ ਆ, ਆਪਾਂ ਇਸ ਤਰ੍ਹਾਂ ਰੱਖ ਕੇ ਇਹ ਆ ਦੇਖੋ, ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਨਾ ਦੋਵੇਂ ਪਾਸੇ ਇੱਕ ਇੱਕ, ਆਪਾਂ ਦੋ ਇੰਚ ਲੈਂਥ ਘਟਾਉਣੀ ਆ, ਦੋਵੇਂ ਪਾਸੇ ਆਪਾਂ ਇੱਕ ਇੱਕ ਇੰਚ ਨਿਸ਼ਾਨ ਲਾਉਣਾ। ਦੇਖੋ, ਇੱਕ ਇੰਚ ਤਾਂ ਹੋ ਗਿਆ, ਇੱਕ ਇੰਚ ਇੱਧਰ ਹੋ ਗਿਆ। ਆਪਾਂ ਇੱਥੇ ਸਿਲਾਈ ਲਗਾ ਲੈਣੀ ਹੈਗੀ। ਆਓ ਹੁਣ ਤੁਹਾਨੂੰ ਦੱਸਦੇ ਆ ਵੀ ਆਪਾਂ ਇਹ ਸਿਲਾਈ ਕਿੱਦਾਂ ਲਗਾਉਣੀ ਆ। ਨਾ ਆਪਾਂ ਸਿਲਾਈ ਇਹਦੀ ਲੈਂਥ ਘਟਾਉਣੀ ਹੈਗੀ। ਆ ਲਓ, ਸਿਲਾਈ ਨਾ ਆਪਾਂ ਜਿਹੜਾ ਵਰਕ ਹੋਇਆ ਹੋਇਆ ਆ ਦੇਖੋ, ਆਹ ਵਾਲਾ ਹੋਇਆ, ਬਿਲਕੁਲ ਇਹਦੇ ਨਾਲ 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 ਲਗਾਉਣੀ ਆ, ਬਿਲਕੁਲ ਫਰਕ ਨਹੀਂ ਰੱਖਣਾ। ਦੇਖੋ ਜੀ, ਆਪਾਂ ਨਾ ਇਹ ਆ ਦੇਖੋ, ਆਪਾਂ ਸਿਲਾਈ ਲਗਾ ਲਈ। ਇਧਰੋਂ ਆਪਾਂ ਦੇਖੋ ਇਸ ਤਰ੍ਹਾਂ, ਤੁਸੀਂ ਚਾਹੇ ਪਲੇਟ ਕਹਿ ਲਓ ਵੀ ਪਲੇਟ ਪਾਤੀ। ਜੇ ਤੁਸੀਂ ਜ਼ਿਆਦਾ ਘਟਾਈ ਹੈ ਲੈਂਥ ਵੀ ਇੰਨਾ ਕੱਪੜਾ ਆਪਣੇ ਅੰਦਰ ਰਹਿੰਦਾ, ਤਾਂ ਤੁਸੀਂ ਉਹਦੀ ਕਟਿੰਗ ਕਰ ਦਿਓ। ਹੁਣ ਆਪਾਂ ਦੇਖੋ ਇਹਦੀ ਕਟਿੰਗ ਨਹੀਂ ਕਰਨੀ, ਆਪਾਂ ਇਦਾਂ ਹੀ ਤਰਪਾਈ ਕਰ ਦੇਣੀ ਆ। ਦੇਖੋ, ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਕੁੜਤੀ ਦੀ ਜਿਹੜੀ ਲੈਂਥ ਹੈਗੀ ਉਹ ਘਟਾਈ ਆ, ਕੋਈ ਵੀ ਸਿਲਾਈ ਨਹੀਂ ਦਿਖਦੀ। ਆਪਾਂ ਪ੍ਰੈਸ ਕਰਨ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਫਿਨਿਸ਼ਿੰਗ ਆ ਜਾਣੀ ਆ। ਦੇਖੋ, ਆ ਦੇਖੋ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਕੈਮਰਾ। ਆ ਦੇਖੋ, ਇਸ ਤਰ੍ਹਾਂ ਬਿਲਕੁਲ ਵੀ ਪਤਾ ਨਹੀਂ ਲੱਗਣਾ ਹੈਗਾ ਵੀ ਆਪਾਂ ਕੁੜਤੀ ਦੀ ਲੈਂਥ ਕਿਸ ਤਰ੍ਹਾਂ ਘਟਾਈ ਆ। ਜਿਹੜਾ ਆਪਣਾ ਕੱਪੜਾ ਦੇਖੋ ਉੱਪਰ ਨੂੰ ਆ, ਜਦੋਂ ਆਪਾਂ ਪ੍ਰੈਸ ਕਰਤੀ ਇਹਨੇ ਬਿਲਕੁਲ ਸਹੀ ਹੋ ਜਾਣਾਗਾ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ, please like, comment and subscribe. ਧੰਨਵਾਦ ਜੀ।